ਨਾ ਉਡੀਕੀਂ ਲਾਡੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀਂ, ਨਾ ਉਡੀਕੀਂ ਲਾਡੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀਂ।
ਜਿਸ ਤਰ੍ਹਾਂ ਕਿ ਤੁਹਾਨੂੰ ਆਪਾਂ ਪਹਿਲਾਂ ਹੀ ਉਸ ਦਿਨ ਦੱਸਿਆ ਸੀ ਕਿ ਅ, ਜਿਹੜੇ ਸਾਹਿਬਜ਼ਾਦੇ ਜਿਹੜੇ ਉਹਨਾਂ ਦੀ ਸ਼ਹੀਦੀ ਦਿਵਸ ਉੱਤੇ ਜਿਹੜਾ ਆਪਾਂ ਪ੍ਰੋਗਰਾਮ ਕਰਨਾ ਆਪਣੇ ਸਕੂਲ ਦੇ ਵਿੱਚ, ਤੇ ਜਿਨ੍ਹਾਂ ਬੱਚਿਆਂ ਨੇ ਕੁਝ ਕਵਿਤਾਵਾਂ ਜਾਂ ਸ਼ਬਦ ਜਿਹੜੇ ਹੈਗੇ ਆ ਜਾਂ ਸਪੀਚ ਵਗੈਰਾ ਤਿਆਰ ਕੀਤੀ ਹੈ, ਉਹਨਾਂ ਬੱਚਿਆਂ ਨੂੰ ਆਪਾਂ ਸਟੇਜ ਦੇ ਉੱਤੇ ਵਾਰੋ ਵਾਰੀ ਬੁਲਾਵਾਂਗੇ ਤੇ ਤਾਂ ਕਿ ਉਹ ਆਪਣਾ ਜਿਹੜਾ ਟੈਲੈਂਟ ਹੈਗਾ ਦਿਖਾ ਕੇ ਦਿਖਾ ਸਕਣ। ਤੇ ਸਭ ਤੋਂ ਪਹਿਲਾਂ ਮੈਂ ਪਲੱਸ ਟੂ ਦੀ ਸੋਮਨੀਤ ਲੜਕੀ ਹੈ, ਉਹਦਾ ਨਾਮ ਜਿਹੜਾ ਅਨਾਉਂਸ ਕਰਨਾ ਚਾਹਾਂਗੀ। ਉਹ ਜਿਹੜੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਦੇ ਉੱਤੇ ਕੁਝ ਸਪੀਚ ਦੇਣਾ ਚਾਹੁੰਦੀ ਹੈ ਤੇ ਉਹਦੇ ਰਿਗਾਰਡਿੰਗ ਜਿਹੜਾ ਵਾ ਉਹ ਬੋਲੇਗੀ, ਤੇ ਤੁਸੀਂ ਸੁਣਿਓ ਬੇਟਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਬਾਰੇ ਇਤਿਹਾਸ ਦੱਸਾਂਗੀ। ਸਿੱਖ ਧਰਮ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨ। ਅਨੰਦਪੁਰ ਦੇ ਕਿਲ੍ਹੇ ਦੇ ਬਾਹਰ ਗੁਰੂ ਗੋਬਿੰਦ ਸਿੰਘ ਜੀ ਦੇ ਬਹਾਦਰ ਸਿੰਘਾਂ ਤੇ ਮੁਗਲ ਫੌਜਾਂ ਵਿਚਕਾਰ ਕਈ ਮਹੀਨੇ ਘਮਸਾਨ ਲਿਆ ਕਿ ਜੇ ਉਹ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਦੇਣ ਤਾਂ ਉਹਨਾਂ ਨੂੰ ਬਿਨਾਂ ਕਿਸੇ ਰੋਕ ਤੋਂ ਜਾਣ ਦਿੱਤਾ ਜਾਏਗਾ। ਗੁਰੂ ਜੀ ਨੂੰ ਭਾਵੇਂ ਔਰੰਗਜ਼ੇਬ ਦੀ ਕਸਮ ਤੇ ਇਤਬਾਰ ਨਹੀਂ ਸੀ, ਪਰ ਪਰਖਣ ਲਈ ਆਪ ਨੇ ਕਿਲ੍ਹਾ ਛੱਡਣਾ ਪ੍ਰਵਾਨ ਕਰ ਲਿਆ। ਇਸ ਭਖਦੀ ਜੰਗ ਵਿੱਚ ਗੁਰੂ ਜੀ ਦਾ ਸਾਰਾ ਪਰਿਵਾਰ ਇੱਕ ਦੂਜੇ ਨਾਲੋਂ ਵਿਛੜ ਗਿਆ। ਛੋਟੇ ਸੁਪੁੱਤਰ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਾਹਿਬਜ਼ਾਦਿਆਂ ਤੇ ਟਿਕ ਗਈਆਂ। ਗੋਰੇ ਤੇ ਚਿੱਟੇ ਕੇਸਰੀ ਬਾਣੇ ਤੇ ਗਲੇ ਵਿੱਚ ਪਾਈਆਂ ਕਿਰਪਾਨਾਂ ਨਾਲ ਉਹ ਬੜੇ ਹੀ ਪਿਆਰੇ ਲੱਗ ਰਹੇ ਸਨ। ਵਜ਼ੀਰ ਖਾਨ ਨੂੰ ਉਹਨਾਂ ਨੂੰ ਵਿਚਕਾਰ ਕਹਿਣ ਲੱਗਾ, ਬੱਚਿਓ, ਤੁਸੀਂ ਬੜੇ ਪਿਆਰੇ ਲੱਗ ਰਹੇ ਹੋ। ਇਸਲਾਮ ਕੌਮ ਨੂੰ ਬੜਾ ਫਖਰ ਹੋਏਗਾ ਜੇ ਤੁਸੀਂ ਕਲਮਾ ਪੜ੍ਹ ਕੇ ਮੋਮਨ ਬਣ ਜਾਓ। ਤੁਹਾਨੂੰ ਮੂੰਹ ਮੰਗੀ ਮੁਰਾਦ ਮਿਲੇਗੀ। ਦੋਵੇਂ ਸਾਹਿਬਜ਼ਾਦੇ ਗੱਜ ਕੇ ਬੋਲੇ, ਸਾਡਾ ਧਰਮ ਸਾਨੂੰ ਪਿਆਰਾ ਹੈ, ਸੰਸਾਰੀ ਵਸਤੂਆਂ ਨਹੀਂ, ਅਸੀਂ ਤੁੱਛ ਸਮਝਦੇ ਹਾਂ। ਉਹਨਾਂ ਦਾ ਇਹ ਜਵਾਬ ਸੁਣ ਕੇ ਨਵਾਬ ਗੁੱਸੇ ਵਿੱਚ ਆਇਆ, ਪਰ ਪੀ ਗਿਆ। ਵਜ਼ੀਰ ਖਾਨ ਨੂੰ ਲਾਲਚ ਦਿੱਤਾ ਕਿ ਧਨ ਦੌਲਤ, ਉੱਚੇ ਰੁਤਬੇ ਅਤੇ ਸ਼ਾਹੀ ਸੁੱਖ ਪ੍ਰਦਾਨ ਕੀਤੇ ਜਾਣਗੇ ਜੇ ਅਸੀਂ ਸੱਚ ਤੇ ਧਰਮ ਲਈ ਆਪਣਾ ਹਰ ਜਨਮ ਕੁਰਬਾਨ ਕਰਦੇ ਹਾਂ। ਨਵਾਬ ਗੁੱਸੇ ਵਿੱਚ ਆ ਕੇ ਕਾਜ਼ੀ ਨੂੰ ਫਤਵਾ ਲਾਉਣ ਲਈ ਕਿਹਾ। ਬੇਖੌਫ ਹੋ ਕੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਬੋਲੇ, ਸਾਡੀ ਜੰਗ ਜਬਰ ਤੇ ਬੇਇਨਸਾਫੀ ਦੇ ਵਿਰੋਧ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਹਾਂ, ਗੁਰੂ ਤੇਗ ਬਹਾਦਰ ਜੀ ਦੇ ਪੋਤਰੇ ਹਾਂ, ਗੁਰੂ ਅਰਜਨ ਦੇਵ ਜੀ ਦੀ ਬੰਸ ਵਿੱਚੋਂ ਹਾਂ। ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਾਂਗੇ। ਦੀਵਾਨ ਸੁੱਚਾ ਨੰਦ ਬੋਲਿਆ, ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਜੀ ਮਾਰੇ ਗਏ ਹੈ? ਦੋਵੇਂ ਸਾਹਿਬਜ਼ਾਦੇ ਗਰਜ ਕੇ ਬੋਲੇ, ਸਾਡੇ ਪਿਤਾ ਨੂੰ ਮਾਰਨ ਵਾਲਾ ਕੌਣ ਹੈ? ਉਹ ਆਪ ਸਮਰੱਥ ਹਨ, ਤੁਹਾਡੀ ਨਸੀਹਤ ਦੀ ਲੋੜ ਹੈ। ਜਦ ਤੱਕ ਇਹ ਜ਼ਾਲਮ ਰਾਜ ਨਸ਼ਟ ਨਹੀਂ ਹੋ ਜਾਂਦਾ, ਤਦ ਤਦ ਤੱਕ ਅਸੀਂ ਲੜਦੇ ਹੀ ਰਹਾਂਗੇ। ਫਿਰ ਸਾਹਿਬਜ਼ਾਦਿਆਂ ਨੂੰ ਫਤਵਾ ਸੁਣਾਇਆ ਕਿ ਉਹਨਾਂ ਨੂੰ ਜਿੰਦਾ ਦੀਵਾਰਾਂ ਵਿੱਚ ਚਿਣ ਦਿੱਤਾ ਜਾਵੇਗਾ। ਤੇਰਾਂ ਪੋਹ ਵਾਲੇ ਦਿਨ ਫਿਰ ਉਹਨਾਂ ਨੂੰ ਜਿੰਦਾ ਦੀਵਾਰਾਂ ਵਿੱਚ ਚਿਣ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੇਟਾ, ਅ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਜਿਹੜਾ ਹੈਗਾ ਹੈ ਸੋਮਨੀਤ ਬਹੁਤ ਅੱਛਾ ਬੋਲ ਕੇ ਗਈ ਹੈ ਤੇ ਉਹਨੇ ਸਾਰਾ ਕੁਝ ਜਿਹੜਾ ਇਤਿਹਾਸ ਹੈ, ਸਿੱਖ ਇਤਿਹਾਸ, ਉਹਨਾਂ ਛੋਟੇ ਬੱਚਿਆਂ ਦਾ ਇੱਥੇ ਜ਼ਾਹਰ ਕੀਤਾ। ਤੇ ਉਹਨਾਂ ਨੇ ਜਿਹੜੇ ਬੱਚੇ ਸੀ, ਛੋਟੇ ਤੇ ਹੈਗੇ ਸੀ, ਲੇਕਿਨ ਉਹਨਾਂ ਦਾ ਹੌਸਲਾ ਛੋਟਾ ਨਹੀਂ ਸੀ ਹੈਗਾ। ਉਹਨਾਂ ਨੇ ਆਪਣੇ ਅ, ਕਹਿ ਲਓ ਕਿ ਕਰਤੱਵਾਂ ਦੇ ਨਾਲ ਇਹ ਦੱਸਿਆ ਕਿ ਕਦੀ ਵੀ ਝੂਠ ਦੇ ਅੱਗੇ ਝੁਕਣਾ ਨਹੀਂ ਹੈਗਾ, ਕਦੀ ਵੀ ਕਹਿ ਲਓ ਕਿ ਪਾਪੀ ਦੇ ਅੱਗੇ ਝੁਕਣਾ ਨਹੀਂ ਹੈ। ਆਪਣਾ ਹੌਸਲਾ ਬੁਲੰਦ ਰੱਖੋ ਤੇ ਹਮੇਸ਼ਾ ਸੱਚ ਦੇ ਤੇ ਹੱਕ ਦੇ ਹੱਥ ਦੇ ਵਿੱਚ ਜਿਹੜਾ ਹੈਗਾ ਤੁਸੀਂ ਖੜਨਾ ਵਾ। ਤੇ ਨੈਕਸਟ ਜਿਹੜੀ ਹੈ ਛੇਵੀਂ ਕਲਾਸ ਦੇ ਤਿੰਨ ਬੱਚੇ ਹੈਗੇ ਆ, ਉਹ ਇੱਕ ਅ, ਸ਼ਬਦ ਬੋਲਣ ਜਾਣਗੇ। Harmandeep Kaur, Simranjeet Kaur and Jasbir Kaur, please come on the stage ਬੱਚੇ।
ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਸਹਿਣੇ ਪੈ ਗਏ ਨੇ। ਛੋਟੀ ਵੇਲੇ ਦਾ ਸੁਣ ਲੋ ਹਾਲ ਜੀ। ਉਮਰ ਨਿਆਣੀ, ਦੋ ਬੱਚਿਆਂ ਦੀ, ਇੱਕ ਮਾਂ ਬੁੱਢੜੀ ਸਾਥ ਕਰੇ। ਬੇਦੋਸ਼ੇ ਇਹਨਾਂ ਨਿਰਦੋਸ਼ਾਂ ਦਾ ਕੌਣ ਹੈ ਜੋ ਇਨਸਾਫ ਕਰੇ? ਕੈਸੀ ਹੋਵੀ ਨੇ ਖੇਡੀ ਚਾਲ ਜੀ, ਗੰਗੂ ਪਾਪੀ ਉਹਨਾਂ ਦੇ ਨਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੈਕਸਟ ਬੱਚਾ ਛੇਵੀਂ ਦੀ ਲਵਪ੍ਰੀਤ ਕੌਰ, ਅਮਾਨਤ ਕੌਰ ਤੇ ਮੋਨਿਕਾ ਕੌਰ ਹੈ, ਜਿਨ੍ਹਾਂ ਨੇ ਸ਼ਬਦ ਬੋਲਣਾ ਹੈ ਨਾ ਉਡੀਕੀ ਦਾਦੀਏ। ਪਲੀਜ਼।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਅਸੀਂ ਮੁੜ ਨਹੀਂ ਆਉਣਾ। ਕੌਣ ਖਵਾਊ ਚੂਰੀਆਂ ਬਿਨ ਤੇਰੇ ਬਾਝੋਂ? ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ? ਕਿਵੇਂ ਸੁਣਾਂਗੇ ਲੋਰੀਆਂ ਬਿਨ ਤੇਰੇ ਸਾਝੋਂ? ਕਿਵੇਂ ਸੁਣਾਂਗੇ?
ਕਲਾਸ ਦੀ ਅ, ਨੂਰਪ੍ਰੀਤ ਕੌਰ ਤੇ ਤਾਨੀਆ ਜਿਹੜੀ ਹੈ, ਉਹ ਇੱਥੇ ਆ ਕੇ ਸ਼ਬਦ ਬੋਲਣਗੀਆਂ। Tania and Noorpreet, please come on the stage.
ਸੂਬਿਆ, ਇਹ ਪਾਪੀਆਂ ਦੇ ਮਹਿਲ ਜਿਹੜੇ ਉੱਜੜੇ, ਛੋਟੇ ਕੱਦ ਨਾਲ ਰੁਲ ਜਾਣਾ ਮੈਂ। ਤੁਹਾਡੇ ਨਾਲ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਭੱਜ ਕੇ ਮੈਂ ਦਾਦਾ ਜੀ ਦੀ ਬੁੱਕਲ 'ਚ ਵੜੂੰਗਾ, ਰੱਜ ਰੱਜ ਦੇਖਣਾ ਤੇ ਬਾਹਲਾ ਲਾਡ ਕਰੂੰਗਾ। ਦਾਦੀ ਜੀ ਨੂੰ ਦੱਸੂਗਾ ਪਿਆਰ ਦੀਆਂ ਗੱਲਾਂ ਜੀ, ਉਹਨਾਂ ਨੂੰ ਵੀ ਸੱਦ ਲਓ ਜੀ ਕੋਲ, ਜਿੱਦ ਫੜੂੰਗਾ। ਲਾਲਾਂ ਦੇ ਚਰਨਾਂ 'ਚ ਅੱਥਰੂ, ਸਿੰਘ ਜੀਤ ਕਹਿੰਦਾ ਡੋਲ ਜਾਣਾ ਮੈਂ। ਤੁਹਾਡੇ ਨਾਲ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਵਾਹਿ।
ਬੱਚਿਆਂ ਨੇ ਪੋਸਟਰਸ ਜਿਹੜੇ ਆ ਉਹ ਬਣਾਏ ਆ ਇਸ ਦੇ ਅ, ਸ਼ਹੀਦੀ ਦਿਹਾੜੇ ਦੇ ਮੌਕੇ ਦੇ ਉੱਤੇ, ਤੇ ਉਹਨਾਂ ਬੱਚਿਆਂ ਨੂੰ ਜਿਹੜਾ ਬੁਲਾਇਆ ਜਾਂਦਾ ਵਾਰੀ-ਵਾਰੀ ਸਿਰ, ਤਾਂ ਕਿ ਉਹ ਆਪਣੀ ਪੇਂਟਿੰਗ ਜਿਹੜੀ ਹੈਗੀ ਆ ਉਹ ਤੁਹਾਨੂੰ ਸਾਰਿਆਂ ਨੂੰ ਦਿਖਾ ਸਕਣ, ਆਪਣਾ ਟੈਲੈਂਟ ਜਿਹੜਾ ਇੱਥੇ ਸ਼ੋਅ ਕਰ ਸਕਣ। ਸਿੰਘਾਂ ਪਿਆਰ ਡੋਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਐਵੇਂ ਤੈਨੂੰ ਵਾਰੇ ਪੁੱਤ ਚਾਰ ਡੱਲਿਆ, ਮੈਂ ਐਵੇਂ ਤੈਨੂੰ ਵਾਰੇ ਪੁੱਤ ਚਾਰ ਡੱਲਿਆ। ਜੋਰਾਵਰ ਫਤਿਹ ਸਿੰਘ ਨਾਲੋਂ ਵੱਧ ਪਿਆਰੇ ਨੇ, ਜੋਰਾਵਰ ਫਤਿਹ ਸਿੰਘ ਨਾਲੋਂ ਵੱਧ ਪਿਆਰੇ ਨੇ। ਔਖੇ ਸੌਖੇ ਸਮੇਂ ਮੇਰੇ ਨਾਲ ਹੀ ਗੁਜ਼ਾਰੇ ਨੇ, ਔਖੇ ਸੌਖੇ ਸਮੇਂ ਮੇਰੇ ਨਾਲ ਹੀ ਗੁਜ਼ਾਰੇ ਨੇ। ਇਹੀ ਮੇਰੇ ਜੀਤ ਤੇ ਜੁਝਾਰ ਡੱਲਿਆ, ਇਹੀ ਮੇਰੇ ਜੀਤ ਦੇ ਜੁਝਾਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ। ਜਿੱਥੇ ਮੈਂ ਪਸੀਨਾ ਡੋਲਾਂ ਖੂਨ ਉੱਤੇ ਨਹੀਂ ਡੋਲਦੇ, ਲਾਲਚਾਂ 'ਚ ਆ ਕੇ ਕਦੇ ਸਿੱਧਕ ਨੂੰ ਨਹੀਂ ਡੋਲਦੇ। ਕੀਤੀ ਨਾਲ ਬਾਗੀਆਂ ਦੀ ਖਾਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ। ਬੰਦ ਬੰਦ ਕੱਟੇ ਭਾਵੇਂ ਚੜਖੜੀਆਂ ਤੇ ਚਾੜ੍ਹ ਤੇ, ਬੰਦ ਬੰਦ ਕੱਟੇ ਭਾਵੇਂ ਚੜਖੜੀਆਂ ਤੇ ਚਾੜ੍ਹ ਤੇ, ਰੂਹ ਵਿੱਚ ਸਾੜੇ ਭਾਵੇਂ ਦੇਗਾਂ 'ਚ ਉਬਾਲ ਤੇ, ਰੂਹ ਵਿੱਚ ਸਾੜੇ ਭਾਵੇਂ ਦੇਗਾਂ 'ਚ ਉਬਾਲ ਤੇ। ਮੰਨੀ ਨਹੀਂ ਉਹ ਵੈਰੀਆਂ ਤੋਂ ਹਾਰ ਡੱਲਿਆ, ਮੰਨੀ ਨਹੀਂ ਉਹ ਵੈਰੀਆਂ ਤੋਂ ਹਾਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ। ਢਿੱਡੋਂ ਵੀ ਸੀ ਭੁੱਖੇ ਭਾਵੇਂ ਜ਼ਖਮੀ ਵੀ ਬੜੇ ਸੀ, ਢਿੱਡੋਂ ਵੀ ਸੀ ਭੁੱਖੇ ਭਾਵੇਂ ਜ਼ਖਮੀ ਵੀ ਬੜੇ ਸੀ। ਦਸ ਲੱਖ ਨਾਲ ਤਹੋਂ ਚਾਲੀ ਸਿੰਘ ਲੜੇ ਸੀ, ਦਸ ਲੱਖ ਨਾਲ ਤਹੋਂ ਚਾਲੀ ਸਿੰਘ ਲੜੇ ਸੀ। ਕਦੀ ਸਕਦਾ ਨੀ ਕਰਜ਼ਾ ਉਤਾਰ ਡੱਲਿਆ, ਕਦੀ ਸਕਦਾ ਨੀ ਕਰਜ਼ਾ ਉਤਾਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ, ਮੈਂ ਵੇ ਤੇਰੀ ਵਾਰੇ ਪੁੱਤ ਚਾਰ ਡੱਲਿਆ। ਵਾਹਿਗੁਰੂ ਜੀ ਕਾ ਖਾਲਸਾ।
ਸੈਵਨ ਦੀ ਜੈਸਮਿਨ ਕੌਰ, ਹਰਪ੍ਰੀਤ ਕੌਰ ਨੇ, ਜਿਨ੍ਹਾਂ ਦੀ ਕਵਿਤਾ ਹੈਗੀ ਹੈ ਨੰਨੀਆਂ ਨੰਨੀਆਂ ਜਿੰਦਾਂ ਨੂੰ ਨੀਹਾਂ ਵਿੱਚ ਚਿਣਾਇਆ। Please come on the stage.
ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ ਧਮਕੀਆਂ ਤੋਂ ਨਾ ਡਰਦੇ, ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਤੋਂ ਸਾਨੂੰ ਡਰ ਨਾ ਕੋਈ, ਜ਼ਾਲਮ ਨੂੰ ਵੰਗਾਰ ਦੇ, ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰ ਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ, ਕੰਧ ਉੱਚੀ ਹੋਰ ਕਰੋ ਆਪਣਾ ਹੁਕਮ ਸੁਣਾਇਆ। ਜਦ ਕੰਧ ਕੱਢਣ ਤੱਕ ਪੁੱਜੀ ਸੂਬਾ ਅਜਮਾਉਂਦਾ, ਜੇ ਬਚਣਾ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ ਸਾਹਿਬਜ਼ਾਦੇ ਫਰਮਾਉਂਦੇ, ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਕੇ ਜੈਕਾਰਾ ਬੁਲਾਉਂਦੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
Seventh class ਦੀ ਗੁਰਪ੍ਰੀਤ ਕੌਰ ਹੈ, ਜਿਹਨੇ ਇੱਕ ਕਵਿਤਾ ਪੇਸ਼ ਕਰਨੀ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਿਤਾ। ਬੱਚੇ ਸੀ ਮਾਸੂਮ ਪਰ ਹੌਸਲੇ ਦੇ ਬੁਲੰਦ ਸੀ, ਦਾਦੀ ਮਾਂ ਦੀ ਸਿੱਖਿਆ ਦੇ ਪੂਰੇ ਪਾਬੰਦ ਸੀ। ਜਾਣ ਵੇਲੇ ਮੌਤ ਵੱਲ ਹੱਸ ਹੱਸ ਦੇਖਦੇ ਸੀ, ਬੜੇ ਹੀ ਮਾਣ ਦਾਦਾ ਤੇਰੇ ਫਰਜ਼ੰਦ ਸੀ। ਸਾਡੇ ਲਈ ਸਾਹਿਬਜ਼ਾਦੇ ਨੇ ਜਿੰਦਗਾਨ ਵਾਰ ਗਏ। ਸੋਚੋ ਜਰਾ, ਸੋਚੋ ਜਰਾ, ਅੱਜ ਆਪਾਂ ਕਿਵੇਂ ਸਿੱਖੀ ਵਿਸਾਰ ਗਏ।
ਸ਼ਬਦ ਬੋਲਣਾ ਹੈ, ਦਾਦੀ ਜੀ ਠੰਡ ਲੱਗਦੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਦੀ ਜੀ ਠੰਡ ਜਈ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ ਜਹੀ। ਦਾਦੀ ਜੀ ਠੰਡ ਜਈ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ ਜਹੀ। ਕਿਉਂ ਦਾਦਾ ਜੀ ਦਿੱਲੀ ਚੱਲੇ ਸੀ, ਕੋਈ ਨਾਲ ਵੀ ਸੀ ਜਾਂ ਕੱਲੇ ਸੀ? ਫਿਰ ਚਾਂਦਨੀ ਚੌਂਕ ਵਿੱਚ ਕੀ ਹੋਇਆ, ਕਿਉਂ ਆਈ ਕਾਜ਼ੀ ਨੂੰ ਸ਼ਰਮ ਨਹੀਂ? ਦਾਦੀ ਜੀ ਠੰਡ ਜਈ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ ਜਹੀ। ਦਾਦੀ ਜੀ ਠੰਡ ਜਈ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ ਜਹੀ। ਜੇ ਪਿਤਾ ਜੀ ਉੱਚਦੇ ਪੀਰ ਕੋਈ, ਫਿਰ ਕਿਉਂ ਨੀ ਛੱਡਦੇ ਤੀਰ ਕੋਈ? ਜੇ ਪਿਤਾ ਜੀ ਉੱਚਦੇ ਪੀਰ ਕੋਈ, ਫਿਰ ਕਿਉਂ ਨੀ ਛੱਡਦੇ ਤੀਰ ਕੋਈ? ਕੀ ਕਰਾਮਾਤ ਦਿਖਾਉਣ ਵਾਲੇ, ਕਿਉਂ ਹੱਕ 'ਚ ਸਾਡਾ ਧਰਮ ਨਹੀਂ? ਦਾਦੀ ਜੀ ਠੰਡ ਜਈ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ ਜਹੀ। ਦਾਦੀ ਜੀ ਠੰਡ ਜਈ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ। ਕੀ ਮੰਗਦਾ ਸੀ ਜੋ ਨਹੀਂ ਦਿੱਤਾ, ਗੰਗੂ ਨੇ ਇੱਦਾਂ ਕਿਉਂ ਕੀਤਾ? ਕੀ ਮੰਗਦਾ ਸੀ ਜੋ ਨਹੀਂ ਦਿੱਤਾ, ਗੰਗੂ ਨੇ ਇੱਦਾਂ ਕਿਉਂ ਕੀਤਾ? ਇੰਦਰ ਪੰਡੋਰੀਆ ਕਲਯੁਗ ਵੇ, ਤਾਂ ਹੀ ਕੋਈ ਹਿਰਦਾ ਨਰਮ ਨਹੀਂ। ਦਾਦੀ ਜੀ ਠੰਡ ਜੀ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ ਜਿਹੀ। ਕੀ ਖਾਲਸੇ ਦਾ ਭਵਿੱਖ ਹੋਊ, ਕਿੰਨਾ ਚਿਰ ਜੱਗ ਤੇ ਟਿਕ ਹੋਊ? ਕੀ ਖਾਲਸੇ ਦਾ ਭਵਿੱਖ ਹੋਊ, ਕਿੰਨਾ ਚਿਰ ਜੱਗ ਤੇ ਟਿਕ ਹੋਊ? ਕੀ ਸਭ ਦਿਸ ਤਾਰਾ ਬਣਨਗੇ, ਕੀ ਹੁਕਮ ਨਾ ਮੈਨੂੰ ਮੰਨਣਗੇ? ਵਾਹਿਗੁਰੂ ਦੇ ਸਭ ਕੁਝ ਛੱਡ ਕੇ ਜੀ ਕਰ ਚੱਲੇ ਆਪਣਾ ਕਰਮ ਸਹੀ। ਦਾਦੀ ਜੀ ਠੰਡ ਜਈ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ ਜਹੀ। ਦਾਦੀ ਜੀ ਠੰਡ ਜਈ ਲੱਗਦੀ ਐ, ਕੋਈ ਗੱਲ ਸੁਣਾ ਦੋ ਗਰਮ ਜਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨੈਕਸਟ ਟੈਂਥ ਬੀ ਦੀ ਪ੍ਰੀਤ ਹੈ ਐਂਡ ਟੈਂਥ ਬੀ ਦੀ ਮਨਪ੍ਰੀਤ ਕੌਰ ਜਿਹੜੀ ਹੈ, ਉਹਨਾਂ ਨੇ ਟੈਂਥ ਬੀ ਦੀ ਪ੍ਰੀਤ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਦਾ ਗਿਆ ਕਚਹਿਰੀ ਚੋਂ ਸਿਪਾਹੀ ਦਾ, ਸਮਾਂ ਗਿਆ ਏ ਦਾਦੀ ਤੋਂ ਜੁਦਾਈ ਦਾ। ਸੱਦਾ ਗਿਆ ਕਚਹਿਰੀ ਚੋਂ ਸਿਪਾਹੀ ਦਾ, ਸਮਾਂ ਗਿਆ ਏ ਦਾਦੀ ਤੋਂ ਜੁਦਾਈ ਦਾ। ਸਾਡੇ ਬੰਨ ਦਸਤਾਰੇ ਛੇਤੀ ਤੋਰਦੇ, ਨਾ ਦੇਰ ਜ਼ਰਾ ਲਾਈ ਦਾਦੀ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈ ਦਾਦੀ। ਸਾਨੂੰ ਅੰਬਰਾਂ ਦੇ ਤਾਰਿਆਂ ਚੋਂ ਤੱਕੀ, ਜੇ ਮੁੜ ਕੇ ਨਾ ਆਏ ਦਾਦੀ। ਸਾਡੇ ਨਾਲ ਨਾ ਹਕੂਮਤ ਤੂੰ ਖੈਣੀ, ਅਸੀਂ ਪੂਰਨੇ ਪੱਕੇ ਨੇ ਉਹ ਕਰਨੇ, ਪੂਰਨੇ ਪੱਕੇ ਨੇ ਉਹ ਕਰਨੇ, ਜੋ ਦਾਦਾ ਜੀ ਨੇ ਪਾਏ ਦਾਦੀ। ਦੋਵੇਂ ਪੋਤੇ ਦਿੰਦੇ ਦਾਦੀ।
ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ ਚੋਂ ਤੱਕੀ, ਜੇ ਮੁੜ ਕੇ ਨਾ ਆਏ ਦਾਦੀ ਏ। ਰੰਗ ਲਾਲ ਸੂਹਾ ਹੋਇਆ ਏ ਆਕਾਸ਼ ਦਾ, ਐਵੇਂ ਨਾ ਧਰਤੀ ਨੂੰ ਅੰਬਰ ਉਦਾਸ ਦਾ। ਸਮਾਂ ਦੇਖ ਕੇ ਉਦਾਸ ਪੌਣਾਂ ਰੁਕੀਆਂ, ਗੀਤ ਰੋਣ ਲੱਗਾ ਗੁਰੂ ਜੀ ਦੇ ਦਾਸ ਦਾ। ਉਹ ਚੰਨ ਪਾ ਕੇ ਸ਼ਹੀਦੀ ਵਿੱਚ ਨੀਹਾਂ ਦੇ ਨਜ਼ਰਾਂ ਘਬਰਾਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ ਚੋਂ ਤੱਕੀ, ਜੇ ਮੁੜ ਕੇ ਨਾ ਆਏ ਦਾਦੀ ਏ। ਹੋ ਵੇਲਾ ਆਖਰੀ ਏ ਹੋਣੀਆਂ ਸ਼ਹਾਦਤਾਂ, ਠੰਡਾ ਖੂਨ ਕਦੇ ਕਰੇ ਨਾ ਬਗਾਵਤਾਂ। ਤੇਰੀ ਦਿੱਤੀ ਕੁਰਬਾਨੀ ਜ਼ਿੰਦਾ ਰਹੂਗੀ, ਜਿਉਂਦੇ ਰਹੇ ਜਦੋਂ ਬੁੰਗੇ ਦੀ ਇਮਾਰਤਾਂ। ਫੇਰ ਹੋਣ ਦੀ ਇਸ਼ਾਰਾ ਕਦੇ ਰੱਖਦੇ ਜੋ ਸਿੱਖੀ ਦੇ ਸਿਖਾਏ ਦਾਦੀ ਏ। ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈ ਦਾਦੀ ਏ। ਸਾਨੂੰ ਅੰਬਰਾਂ ਦੇ ਤਾਰਿਆਂ ਚੋਂ ਤੱਕੀ, ਜੇ ਮੁੜ ਕੇ ਨਾ ਆਏ ਦਾਦੀ ਏ।
ਸੁਖਮਨਪ੍ਰੀਤ ਕੌਰ, ਜਿਹਨੇ ਸ਼ਬਦ ਬੋਲਣਾ ਹੈ, ਜਿੰਨੇ ਚਾਰੇ ਦੁਲਾਰੇ, Please come on the stage.
Khalsa Waheguru ji ਕੀ ਫਤਿਹ। ਜਿੰਨੇ ਚਾਰੇ ਦੁਲਾਰੇ, ਜਿੰਨੇ ਕੌਮ ਤੋਂ ਵਾਰੇ, ਜਿੰਨੇ ਲੜਨਾ ਸਿਖਾਇਆ, ਜਿੰਨੇ ਧਰਮ ਬਚਾਇਆ, ਗੋਬਿੰਦ ਗੁਰੂ ਗੋਬਿੰਦ। ਜਿਹੜਾ ਪਿਤਾ ਨੂੰ ਆਖੇ ਸੀਸ ਦੇ ਦੋ ਜੀ ਜਾ ਕੇ, ਜਿੰਨੇ ਸਿੱਖੀ ਨੂੰ ਚਾਹਿਆ, ਜਿੰਨੇ ਸਭ ਕੁਝ ਗਵਾਇਆ, ਗੋਬਿੰਦ ਗੁਰੂ ਗੋਬਿੰਦ। ਅੰਮ੍ਰਿਤ ਛਕਾ ਕੇ ਜਿੰਨੇ ਛਕਿਆ ਹੈ ਖੁਦ ਜੀ, ਸੰਤ ਸਿਪਾਹੀ ਜਿਹੜਾ ਡਟਿਆ ਹੈ ਖੁਦ ਜੀ, ਮੇਟ ਕੇ ਜਾਤਾਂ ਜਿੰਨੇ ਕਰਤਾ ਹੈ ਇੱਕ ਜੀ, ਲੱਖਾਂ ਚੋਂ ਕੱਲਾ ਦਿਸੇ ਜਿਸ ਦਾ ਹਰ ਇੱਕ ਸਿੱਖ ਜੀ, ਜਿਹੜਾ ਜੰਗਲਾਂ 'ਚ ਜਿੰਨੇ ਧਰਮ ਬਚਾਇਆ, ਗੋਬਿੰਦ ਗੁਰੂ ਗੋਬਿੰਦ। ਬਾਣੀ ਬਾਣੇ ਚੋਂ ਸਜਦਾ ਸਾਹਿਬ ਕਮਾਲ ਜੀ, ਉੱਚ ਦਾ ਪੀਰ ਜਿਹੜਾ ਖੁਦ।
ਨਾ ਉਡੀਕੀ ਦਾਦੀ, ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ।
ਚੱਲੇ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ, ਚੱਲੇ ਮੌਤ ਵਿਆਹੁਣ ਨੂੰ ਤੂੰ ਸ਼ਗਨ ਮਨਾ ਦੇ, ਸਿਰ ਤੇ ਕਫਨ ਬੰਨ ਲੈ ਹੁਣ ਕਲਗੀਆਂ ਲਾ ਦੇ। ਵੈਰੀ ਨੇ ਹੈ, ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ, ਵੈਰੀ ਨੇ ਹੈ ਆਂਦਰਾਂ ਦਾ ਸਿਹਰਾ ਲਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ।
ਮਰ ਜਾਣ ਮਨਾਵੇ ਗੁਰੂ ਦੀ ਸਿੱਖੀ ਬੜੀ ਨਿਆਰੀ। ਮਰ ਜਾਣ ਮਨਾਵੇ ਗੁਰੂ ਦੀ ਸਿੱਖੀ ਬੜੀ ਨਿਆਰੀ। ਸਿਰ ਕੱਟ ਨਾ ਕੱਟ ਜਾਵੇ, ਸਾਡੀ ਕਾਇਮ ਰਵੇ ਸਰਦਾਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਦੁਨੀਆ ਦੇ ਤਖਤੇ ਤੇ, ਦੁਨੀਆ ਦੇ ਤਖਤੇ ਤੇ ਵੱਖਰਾ ਸਿੱਖ ਦਿਸੂਗਾ ਮੇਰਾ। ਸਰਬੰਸ ਦਾਨੀਆਂ ਤੇਰਾ ਕੌਣ ਦੇਊਗਾ, ਤੇਰਾ ਸਰਬੰਸ ਦਾਨੀਆਂ ਵੇ। ਤੇਰਾ ਕੌਣ ਦੇਊਗਾ, ਕੌਣ ਦੇਊਗਾ ਤੇਰਾ ਸਰਬੰਸ ਦਾਨੀਆਂ ਵੇ। ਤੇਰਾ ਕੌਣ ਦੇਊਗਾ, ਕੌਣ ਦੇਊਗਾ ਤੇਰਾ।
ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀ, ਨਾ ਉਡੀਕੀ ਦਾਦੀਏ, ਅਸੀਂ ਮੁੜ ਨਹੀਂ ਆਉਣਾ, ਅਸੀਂ ਮੁੜ ਨਹੀਂ ਆਉਣਾ, ਅਸੀਂ ਮੁੜ ਨਹੀਂ ਆਉਣਾ।
ਮਰ ਜਾਣ ਮਨਾਵੇ ਗੁਰੂ ਦੀ ਸਿੱਖੀ ਬੜੀ ਨਿਆਰੀ। ਮਰ ਜਾਣ ਮਨਾਵੇ ਗੁਰੂ ਦੀ ਸਿੱਖੀ ਬੜੀ ਨਿਆਰੀ। ਸਿਰ ਕੱਟ ਨਾ ਕੱਟ ਜਾਵੇ, ਸਾਡੀ ਕਾਇਮ ਰਵੇ ਸਰਦਾਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਦੁਨੀਆ ਦੇ ਤਖਤੇ ਤੇ, ਦੁਨੀਆ ਦੇ ਤਖਤੇ ਤੇ ਵੱਖਰਾ ਸਿੱਖ ਦਿਸੂਗਾ ਮੇਰਾ। ਸਰਬੰਸ ਦਾਨੀਆਂ ਤੇਰਾ ਕੌਣ ਦੇਊਗਾ, ਤੇਰਾ ਸਰਬੰਸ ਦਾਨੀਆਂ ਵੇ। ਤੇਰਾ ਕੌਣ ਦੇਊਗਾ, ਕੌਣ ਦੇਊਗਾ ਤੇਰਾ ਸਰਬੰਸ ਦਾਨੀਆਂ ਵੇ। ਤੇਰਾ ਕੌਣ ਦੇਊਗਾ, ਕੌਣ ਦੇਊਗਾ ਤੇਰਾ। ਮਰ ਜਾਣ ਮਨਾਵੇ।